ਲੁਧਿਆਣਾ ਦੇ ਇੰਦਰਾਪੁਰੀ ਇਲਾਕੇ 'ਚ, ਜਿੱਥੇ ਜ਼ਿਆਦਾ ਮਿਡਲ ਕਲਾਸ, ਆਮ ਲੋਕ, ਗਰੀਬ ਲੋਕ ਰਹਿੰਦੇ ਆ, ਉਸ ਇਲਾਕੇ 'ਚ ਇੱਕ ਬਹੁਤ ਹੀ ਸ਼ਾਨਦਾਰ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਹੋਇਆ। ਤੁਸੀਂ ਦੇਖਿਆ ਹੋਣਾ ਕਿਸ ਤਰ੍ਹਾਂ ਸ਼ਾਨਦਾਰ classroom, laboratories, tennis, basketball, swimming pool, ground, ਇਸ ਤੋਂ ਇਲਾਵਾ ਬਹੁਤ ਹੀ ਕੁਆਲੀਫਾਈਡ ਸਟਾਫ। ਬਹੁਤ ਸਾਰੇ ਬੱਚਿਆਂ ਨੇ ਅੱਜ ਦੱਸਿਆ ਕਿ ਉਹ ਪ੍ਰਾਈਵੇਟ ਸਕੂਲਾਂ 'ਚੋਂ ਇੱਥੇ ਆਏ ਨੇ ਕਿ ਉੱਥੇ ਵੀ ਸਾਨੂੰ ਉਨੀ ਫੈਸਿਲਿਟੀ ਨਹੀਂ ਮਿਲਦੀ ਸੀ। ਸੋ ਮੈਂ ਧੰਨਵਾਦ ਕਰਦਾ ਉਹਨਾਂ ਪੇਰੈਂਟਸ ਦਾ ਜਿਨ੍ਹਾਂ ਨੇ ਯਕੀਨ ਕੀਤਾ ਪੰਜਾਬ ਸਰਕਾਰ ਦੇ ਸਕੂਲ ਆਫ ਐਮੀਨੈਂਸ ਜਾਂ ਬਿਜ਼ਨਸ ਬਲਾਸਟਰ, ਉਹ ਸਾਰੇ ਅਸੀਂ ਇੱਥੇ ਕਰ ਰਹੇ ਹਾਂ ਤਾਂ ਕਾਮਯਾਬੀ ਹੋ ਰਹੀ ਹੈ। ਪਰ ਇੱਥੇ ਸਾਨੂੰ ਮੌਕਾ ਮਿਲ ਰਿਹਾ ਹੈ, ਨੀਟ ਦੀਆਂ ਵੀ ਕਲਾਸਾਂ ਦੀ ਟ੍ਰੇਨਿੰਗ ਲੱਗ ਰਹੀ ਹੈ, ਜੇਈਟੀ ਦੀਆਂ ਵੀ ਲੱਗ ਰਹੀ ਹੈ, ਸਾਰੇ ਕੋਰਸਸ ਜਿਹੜੇ ਇਸ ਵਕਤ ਦੁਨੀਆ ਦੇ ਵਿੱਚ ਜਿਨ੍ਹਾਂ ਦੀ ਵੈਲਿਊ ਆ ਉਹ ਲੱਗ ਰਹੀ ਹੈ। ਸੋ ਅੱਜ ਤੇਰਾਂ ਸਕੂਲਾਂ ਦਾ ਉਦਘਾਟਨ ਹੋਇਆ, ਬਾਰਾਂ ਪਲੱਸ ਇੱਕ, ਇੱਕ ਦੇ ਵਿੱਚ ਆਪਾਂ ਖੜੇ ਹਾਂ, ਬਾਰਾਂ ਹੋਰ ਨੇ। ਜੋ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਪਿਛਲੇ ਦੋ ਸਾਲ ਤੋਂ ਸ਼ੁਰੂ ਹੋਈ ਹੈ ਕਿ ਸਕੂਲ ਬਣਾਵਾਂਗੇ, ਇਨਫਰਾਸਟ੍ਰਕਚਰ ਆਊਗਾ, ਲੋਕਾਂ ਨੂੰ ਕੰਮ ਮਿਲੂਗਾ। ਸੋ ਅੱਜ ਅਸੀਂ ਲੁਧਿਆਣੇ ਦੇ ਵਿੱਚ ਖੜੇ ਹਾਂ ਜਿਹਨੂੰ ਪੰਜਾਬ ਦਾ ਮਾਨਚੈਸਟਰ ਕਿਹਾ ਜਾਂਦਾ ਹੈ। ਦੁਬਾਰਾ ਫੇਰ ਲੁਧਿਆਣੇ ਦੀ ਜਿਹੜੀ ਗਲੋਰੀ ਹੈ ਉਹਨੂੰ ਵਾਪਸ ਲੈ ਕੇ ਆਉਣਾ। ਇਹੋ ਜਿਹੇ ਸਕੂਲਾਂ ਦੇ ਵਿੱਚ ਮੇਰਾ ਤਾਂ ਦਿਲ ਕਰਦਾ ਮੈਂ ਦੁਬਾਰਾ ਪੜ੍ਹਾਂ। ਸਾਨੂੰ ਤਾਂ ਬੋਰੀਆਂ ਵਾਲੇ ਸਕੂਲ ਮਿਲੇ ਸੀ, ਘਰੋਂ ਆਪਣੀ ਬੋਰੀ ਆਪ ਲੈ ਕੇ ਜਾਂਦੇ ਸੀ ਤੇ ਸਾਈਕਲ ਤੇ ਜਾਂਦੇ ਸੀ। ਜੋ ਸਹੂਲਤਾਂ ਪਲੱਸ ਵਨ ਵਾਲੇ ਬੱਚਿਆਂ ਨੂੰ, ਨੌਵੀਂ ਵਾਲੇ ਬੱਚਿਆਂ ਨੂੰ ਇੱਥੇ ਦੇਖੀਆਂ ਨੇ, ਮੈਨੂੰ ਉਮੀਦ ਹੈ ਕਿ ਬੱਚੇ ਬਹੁਤ ਅੱਗੇ ਜਾਣਗੇ, ਕਿਉਂਕਿ ਬੱਚਿਆਂ ਦਾ ਵਿਜ਼ਨ ਕਲੀਅਰ ਹੈ, ਬੱਚਿਆਂ ਦਾ ਏਮ ਕਲੀਅਰ ਹੈ ਕਿ ਅਸੀਂ ਕੀ ਬਣਨਾ।